ਅੰਮ੍ਰਿਤਸਰ 'ਚ ਤੁਸੀਂ ਲੜਾਈਆਂ ਤਾਂ ਬਹੁਤ ਦੇਖੀਆਂ ਹੋਣਗੀਆਂ, ਪਰ ਅੱਜ ਇੱਕ Front Punjab TV ਤੇ ਤੁਹਾਨੂੰ ਇਹੋ ਜਿਹਾ ਮਸਲਾ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ, ਇੱਕ ਪੁਲਿਸ ਮੁਲਾਜ਼ਮ ਜੋ ਕਿ ਰਿਟਾਇਰ ਹੋ ਚੁੱਕਿਆ, ਉਸ ਵੱਲੋਂ ਔਰ ਉਸ ਦੇ ਮੁੰਡੇ ਵੱਲੋਂ ਕਿਵੇਂ ਕੁੱਟਮਾਰ ਕੀਤੀ ਜਾ ਰਹੀ ਹੈ, ਗੁੰਡਾਗਰਦੀ ਕੀਤੀ ਜਾ ਰਹੀ ਹੈ। ਤੁਸੀਂ ਤਸਵੀਰਾਂ ਵਿੱਚ ਸਾਫ਼ ਦੇਖ ਸਕਦੇ ਜੇ। ਇਹ ਦੇਖੋ ਤੁਸੀਂ ਕਿਵੇਂ ਇਹ ਜਿਹੜਾ ਪੁਲਿਸ ਮੁਲਾਜ਼ਮ ਰਿਟਾਇਰਮੈਂਟ ਹੋ ਚੁੱਕਿਆ ਹੈ ਤੇ ਕਿਵੇਂ ਇੱਕ ਲੇਡੀਜ਼ ਤੇ ਵੀ ਹੱਥ ਚੁੱਕ ਰਿਹਾ ਹੈਗਾ। ਇਸ ਨੂੰ ਪਤਾ ਹੋਣਾ ਚਾਹੀਦਾ ਵੀ ਲੇਡੀਜ਼ ਤੇ ਹੱਥ ਨਹੀਂ ਚੁੱਕਿਆ ਜਾ ਸਕਦਾ। ਕਾਨੂੰਨ ਦੀ ਪਾਲਣਾ ਇਸ ਨੂੰ ਜ਼ਿਆਦਾ ਕਰਨੀ ਚਾਹੀਦੀ ਸੀ, ਪਰ ਕਾਨੂੰਨ ਨੂੰ ਦਿਖ ਰਿਹਾ ਵੀ ਸਾਫ਼-ਸਾਫ਼ ਦਿਖ ਰਿਹਾ ਵੀ ਤੋੜਦਾ ਹੋਇਆ ਕਾਨੂੰਨ ਨੂੰ, ਕਾਨੂੰਨ ਦੀ ਉਲੰਘਣਾ ਕਰਦਾ ਹੋਇਆ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਜੇ ਕਿਵੇਂ ਗੁੰਡਾਗਰਦੀ ਕੀਤੀ ਜਾ ਰਹੀ ਆ। ਇਹ ਇੱਕ ਜ਼ਮੀਨੀ ਲੜਾਈ ਨੂੰ ਲੈ ਕੇ ਇਹ ਜਿਹੜਾ ਮਸਲਾ ਅੱਗੇ ਤੱਕ ਵਧਿਆ ਤਾਂ ਲੜਾਈ ਹੋਈ ਆ। ਇਹ ਜਿਹੜੇ ਪੁਲਿਸ ਮੁਲਾਜ਼ਮ ਨੇ, ਇਹਨਾਂ ਨੇ ਆਪਣੇ ਹੀ ਗਵਾਂਢੀਆਂ ਨੂੰ ਜਿਹੜਾ ਗਾ ਵੀ ਕਾਫੀ ਬੰਦਿਆਂ ਦੇ ਨਾਲ ਇਕੱਠਾ ਕਰਕੇ ਤੇ ਇਹਨਾਂ ਨਾਲ ਕੁੱਟਮਾਰ ਕੀਤੀ ਹੈ। ਤਸਵੀਰਾਂ ਵਿੱਚ ਤੁਸੀਂ ਸਾਫ਼ ਦੇਖ ਸਕਦੇ ਜੀ, ਵੀਡੀਓ ਵੀ ਸਾਹਮਣੇ ਆਈ ਆ, ਤਾਂ ਤਸਵੀਰਾਂ ਤੁਹਾਨੂੰ ਸਾਫ਼ ਦਿਖ ਰਹੀਆਂ ਨੇ। ਬਾਕੀ ਦੀ ਜਾਣਕਾਰੀ ਆਓ ਸੁਣਦੇ ਹਾਂ ਪੀੜਤ ਦਾ ਕੀ ਕਹਿਣਾ ਹੈ।
ਸਰੀਨ, 7 Ajnala Road ਦਾ ਰਹਿਣ ਵਾਲਾ ਹਾਂ।
ਹਾਂਜੀ, ਕੀ ਗੱਲ ਹੋਈ ਭਾਜੀ?
ਅੱਜ ਸਾਡੇ ਮੇਨ ਸੜਕ ਦੇ ਉੱਤੇ ਹੰਪ ਬਣਾ ਕੇ ਤੇ ਉਹਦੇ ਉੱਤੇ ਗੇਟ ਲਗਾ ਰਹੇ ਸੀ ਤੇ ਅਸੀਂ ਇਹਨਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਤੁਸੀਂ ਇਹ ਜਿਹੜੇ ਕੰਮ ਕਰ ਰਹੇ ਹੋ, ਗਲਤ ਕਰ ਰਹੇ ਹੋ, ਸਾਡੀਆਂ ਗੱਡੀਆਂ ਨਹੀਂ ਬਾਹਰ ਟੱਪਦੀਆਂ, ਥੱਲੇ ਇੰਜਨ ਵੱਜਦੇ ਨੇ ਤੇ ਇਹ ਤੁਸੀਂ ਕੰਮ ਨਾ ਕਰੋ। ਇਹਨਾਂ ਨੇ ਸੋਟੀਆਂ ਕੱਢ ਲਈਆਂ ਤੇ ਸਾਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਤੇ ਅੰਦਰੋਂ ਦੀ ਲੇਬਰ ਬੁਲਾ ਕੇ ਤੇ ਇਹਨਾਂ ਨੇ ਸਾਨੂੰ ਕੁੱਟਿਆ, ਜਨਾਨੀਆਂ ਨੂੰ ਕੁੱਟਿਆ, ਜਨਾਨੀਆਂ ਦੇ ਕੱਪੜੇ ਤੱਕ ਫਾੜੇ ਗਏ ਨੇ। ਉਹਨਾਂ ਨੂੰ ਗਲਤ ਮਨਸ਼ਾ ਦੇ ਨਾਲ ਛੂਹਿਆ ਤੇ ਇਹਦੇ ਮੁੰਡੇ ਨੇ ਅੰਦਰੋਂ ਸਾਰਾ ਸਟਾਫ ਭੇਜਿਆ ਵੀ ਇਹਨਾਂ ਨੂੰ ਜਾ ਕੇ ਮਾਰੋ ਕੁੱਟੋ। ਸਾਡੀ ਪੁਲਿਸ ਵਿੱਚ ਚੱਲਦੀ ਹੈ, ਸਾਡੀ ਪੋਲੀਟੀਸ਼ੀਅਨ ਸਾਰੇ ਸਾਡੀ ਜੇਬ ਦੇ ਵਿੱਚ ਨੇ ਤੇ ਅਸੀਂ ਆਪੇ ਸਾਂਭ ਲਾਂਗੇ।
ਇਹ ਕੰਮ ਕੀ ਕਰਦੇ ਬੇਸਿਕ, ਇਹਨਾਂ ਦਾ ਕੰਮ ਕੀ ਹੈ ਜੀ?
ਕੰਮ ਕੁਝ ਵੀ ਨਹੀਂ ਇਹਨਾਂ ਦਾ, ਸੈਕਸ ਰੈਕੇਟ ਚਲਾਉਂਦੇ ਹੋਟਲ ਦੇ ਵਿੱਚ। ਚਾਰ ਪੰਜ ਹੋਟਲ ਨੇ, ਚਾਰੋਂ ਪੰਜਾਂ ਹੋਟਲਾਂ 'ਚ ਇਹਨਾਂ ਦਾ ਇਹੋ ਕੰਮ ਚੱਲਦਾ।
ਪੁਲਿਸ ਨੂੰ ਇਹਦੇ ਬਾਰੇ ਪਤਾ ਵਾ ਕਿ?
ਪੁਲਿਸ ਨੂੰ ਸਭ ਪਤਾ ਹੈ, ਪੁਲਿਸ ਕਈ ਵਾਰੀ ਆਉਂਦੀ ਹੈ, ਪੁਲਿਸ ਆਪ ਉੱਥੇ ਬੈਠ ਕੇ ਚਾਹ ਪਾਣੀ ਪੀ ਕੇ ਜਾਂਦੀ ਹੈ ਇਹਨਾਂ ਕੋਲ।
ਇਹ ਰਿਟਾਇਰਡ SHO ਹੈਗਾ ਜੀ।
ਹੁਣ ਤੁਸੀਂ ਮੰਗ ਕੀ ਕਰਦੇ?
ਇਹ ਰਿਟਾਇਰਡ SHO ਹੈ, ਇਹਦੀ ਪੁਲਿਸ ਵਿੱਚ ਚੱਲਦੀ ਹੈ।
ਨਾਮ ਕੀ ਹੈ ਜੀ?
ਇਹਦਾ ਸਰਦਾਰ ਅਮਰਜੀਤ ਸਿੰਘ ਟੋਕਾ, ਬੈਰੋਵਾਲ ਦੇ ਵਿੱਚ ਇਹ ਡਿਸਮਿਸ ਹੋਇਆ ਸੀ ਡਰੱਗਸ ਦੇ ਕੇਸ ਦੇ ਵਿੱਚ, ਤੇ ਜਿਸ ਨੂੰ ਇਹ ਦੁਬਾਰਾ ਉਹ ਰਿਸ਼ਵਤ ਖਵਾ ਕੇ ਬਹਾਲ ਹੋਇਆ ਤੇ ਬਹਾਲੀ ਦੇ ਬਾਅਦ ਇਹਨੇ ਇੱਕਦਮ ਰਿਟਾਇਰਮੈਂਟ ਲੈ ਲਈ ਤੇ ਸਰਕਾਰੀ ਖਜ਼ਾਨੇ ਚੋਂ ਪੈਨਸ਼ਨ ਲੈ ਰਿਹਾ ਅੱਜ ਤੱਕ।
ਹੁਣ ਤੁਸੀਂ ਇਸ ਬਾਰੇ ਪੁਲਿਸ ਕੰਪਲੇਂਟ ਕੀਤੀ ਹੈ?
ਅਸੀਂ ਪੁਲਿਸ ਕੰਪਲੇਂਟ ਕੀਤੀ ਹੈ ਤੇ ਉਹ ਕਹਿੰਦੇ ਨੇ ਟਾਈਪ ਕਰਵਾ ਕੇ ਆਪਣੀ ਐਪਲੀਕੇਸ਼ਨ ਲੈ ਕੇ ਆਓ। ਅਸੀਂ ਆਪਣੀ ਐਪਲੀਕੇਸ਼ਨ ਉਹਨੇ ਟਾਈਪ ਕਰਵਾ ਕੇ ਮੈਡੀਕਲ ਕਰਵਾਉਣ ਆਏ ਹਾਂ ਤੇ ਮੈਡੀਕਲ ਕਰਵਾ ਕੇ, ਟਾਈਪ ਕਰਾ ਕੇ ਐਪਲੀਕੇਸ਼ਨ ਥਾਣੇ ਦੇਣ ਚੱਲੇ ਹਾਂ ਉਹਨੇ।
ਹੁਣ ਕੀ ਮੰਗ ਕੀ ਕਰਦੇ ਤੁਸੀਂ?
ਅਸੀਂ ਪ੍ਰਸ਼ਾਸਨ ਤੋਂ ਇਹੋ ਮੰਗ ਕਰ ਰਹੇ ਹਾਂ, ਸਾਨੂੰ ਇਹਨਾਂ ਕੋਲੋਂ ਜਾਨ ਦਾ ਖਤਰਾ ਹੈ। ਸਾਡੀ ਜਾਨ ਦੀ ਸੁਰੱਖਿਆ ਲਈ ਸਾਨੂੰ ਪੁਲਿਸ ਪ੍ਰੋਟੈਕਸ਼ਨ ਦਿੱਤੀ ਜਾਵੇ ਤੇ ਇਹਨਾਂ ਦੇ ਉੱਤੇ ਨਕੇਲ ਪਾਈ ਜਾਵੇ।
ਇਸ ਤੋਂ ਪਹਿਲੇ ਵੀ ਤੁਹਾਡਾ ਕੋਈ ਇਹਨਾਂ ਨਾਲ ਰੰਜਿਸ਼ ਚੱਲਦੀ ਪਈ ਕੋਈ?
ਸਾਡੇ ਕੇਸ ਚੱਲ ਰਹੇ ਹੈ ਜੀ ਕਿ ਕੋਰਟ ਦੇ ਵਿੱਚ ਫਰਜ਼ੀ ਡਾਕੂਮੈਂਟ ਤਹਿਸੀਲਦਾਰ ਨਾਲ ਬਣਾ ਕੇ ਜ਼ਮੀਨ ਦੇ ਉੱਤੇ ਕਬਜ਼ਾ ਕੀਤਾ ਗਿਆ ਤੇ ਕੋਰਟ ਤੋਂ ਸਟੇ ਵੀ ਮਿਲਿਆ ਤੇ ਸਟੇ ਨੂੰ ਨਾ ਮੰਨਦੇ ਹੋਏ ਇਹਨਾਂ ਨੇ ਬਿਲਡਿੰਗ ਖੜੀ ਕੀਤੀ, ਜਿਸ ਨੂੰ ਕਾਰਪੋਰੇਸ਼ਨ ਇੱਕ ਵਾਰੀ ਆ ਕੇ ਢਾਹ ਚੁੱਕਿਆ।
ਅੱਜ ਕਿੰਨੇ ਕੁ ਬੰਦਿਆਂ ਨੇ ਗੁੰਡਾਗਰਦੀ ਕੀਤੀ ਹੈ ਸਰ?
ਇਹਨਾਂ ਨੇ 4-5 ਲੇਬਰ ਦੇ ਬੰਦੇ ਸੀਗੇ, ਇੱਕ ਇਹ ਆਪ ਖੁਦ ਸਰਦਾਰ ਸੀ ਤੇ ਇਹਦਾ ਮੁੰਡਾ ਅੰਦਰ ਖੜਾ ਸੀਗਾ ਹੋਟਲ ਦੇ ਅੰਦਰ, ਉਹਨੇ ਅੰਦਰੋਂ ਲੇਬਰ ਭੇਜੀ ਤੇ ਇਹਨਾਂ ਸਾਡੀ ਮਾਰ ਕੁਟਾਈ ਕਰਾਈ।
ਜਿਹੜੀਆਂ ਵੀਡੀਓ ਦੇਖੀਆਂ ਗਈਆਂ, ਉਹਨਾਂ ਦੇ ਕੁਝ ਬੰਦਿਆਂ ਨੇ ਆ ਕੇ ਸੋਟੀਆਂ ਸਾਡੇ ਡਾਂਗਾ ਡੂੰਗਾ ਚਲਾਈਆਂ, ਉਹ ਕਿਹੜੇ ਕਿਹੜੇ ਬੰਦੇ ਸੀ?
ਉਹ ਇਹਨਾਂ ਦੇ ਲੇਬਰ ਦੇ ਬੰਦੇ ਆ, ਸਟਾਫ ਦੇ ਬੰਦੇ ਆ ਜੀ।
ਕਿੰਨੇ ਕੁ ਬੰਦੇ ਤੁਹਾਡੇ ਜ਼ਖਮੀ ਹੋਏ ਜੀ?
ਸਾਡੇ 6 ਬੰਦੇ ਜ਼ਖਮੀ ਹੋਏ ਨੇ।
ਕਾਫੀ ਸੱਟਾਂ ਲੱਗੀਆਂ ਜੀ?
ਹਾਂਜੀ, ਗੁੱਝੀਆਂ ਸੱਟਾਂ ਲੱਗੀਆਂ। ਮੇਰੇ ਬੇਟੇ ਦਾ ਸਿਰ ਫਾੜ ਦਿੱਤਾ, ਕਹੀਆਂ ਤੱਕ ਚਲਾਈਆਂ ਇਹਨਾਂ ਨੇ, ਕਹੀਆਂ ਦੇ ਦਸਤਿਆਂ ਨਾਲ ਮਾਰਿਆ ਤੇ ਜਨਾਨੀਆਂ ਨੂੰ ਕੁੱਟਿਆ ਗਿਆ। ਜਨਾਨੀਆਂ, ਲੇਡੀਜ਼ ਦੇ ਕੱਪੜੇ ਫਾੜ ਦਿੱਤੇ ਜੀ ਇਹਨਾਂ ਨੇ।
ਤੁਹਾਡੇ ਪੋਲੀਟੀਸ਼ੀਅਨ ਨਾਲ ਵੀ ਸੰਬੰਧ ਵਗੈਰਾ ਕੋਈ ਰੱਖਦੇ ਜੀ?
ਇਹ ਪੋਲੀਟੀਸ਼ੀਅਨ ਦੇ ਨਾਲ ਹੈ, ਜਿਹੜੀ ਆਂਦੀ ਹੈ ਸਰਕਾਰ, ਉਹਦੇ ਚੇਲੇ ਚਾਂਟੇ ਬਣ ਜਾਂਦੇ ਆ। ਮੇਰੇ ਕੋਲ ਇਹਨਾਂ ਦੀਆਂ ਵੀਡੀਓ ਹੈਗੀਆਂ ਨੇ। ਜਦੋਂ ਇਹ ਸਰਕਾਰ ਆਈ ਹੈ ਇਹ ਭਗਵੰਤ ਮਾਨ ਜੀ ਦੀ, ਤੇ ਇਹਨਾਂ ਨੇ ਸਾਰੇ ਐਮਐਲਏਆਂ ਨੂੰ ਆਪਣੇ ਹੋਟਲ 'ਚ ਬੁਲਾ ਕੇ ਤੇ ਡਿਨਰ ਕਰਾਇਆ। ਇਹ ਪੋਲੀਟੀਸ਼ੀਅਨਸ ਦੇ ਨਾਲ ਰਲ ਕੇ ਗੁੰਡਾਗਰਦੀ ਕਰਦੇ ਆ, ਜਗ੍ਹਾ ਦੇ ਉੱਤੇ ਕਬਜ਼ਾ ਕਰਦੇ ਨੇ ਤੇ ਇਹਨਾਂ ਦੇ ਉੱਤੇ ਇਹਨਾਂ ਨੂੰ ਪੁੱਛਗਿੱਛ ਕਰਨ ਦੀ ਕੋਈ ਸਰਕਾਰ ਪ੍ਰਸ਼ਾਸਨ ਕੁਝ ਨਹੀਂ ਸਮਝਦਾ ਉਹਨਾਂ ਨੂੰ। ਤੇ ਉਸ ਦੇ ਬਾਅਦ ਅਸੀਂ ਪਿਛਲੀ ਵਾਰੀ ਵੀ ਝਗੜਾ ਹੋਇਆ ਤੇ ਅਸੀਂ ਕਮਿਸ਼ਨਰ ਸਾਹਿਬ ਨੂੰ ਕੰਪਲੇਂਟਾਂ ਕੀਤੀਆਂ ਨੇ ਤੇ ਹਿਊਮਨ ਰਾਈਟਸ ਨੂੰ ਵੀ, ਵੂਮਨ।
ਸਮਝਦੇ ਨਹੀਂ ਕਿਉਂ ਤੁਹਾਡੀ ਸੁਣਵਾਈ ਕਿਉਂ ਨਹੀਂ ਹੁੰਦੀ?
ਉੱਥੋਂ ਆਂਦੀ ਹੈ ਇਨਕੁਆਇਰੀ ਹੈ, ਪੁਲਿਸ ਵਾਲੇ ਆਪਣੀ ਇਨਕੁਆਇਰੀ ਦੀ ਰਿਪੋਰਟ ਬਣਾ ਕੇ ਭੇਜ ਦਿੰਦੇ ਆ। ਸਾਨੂੰ ਅੱਜ ਤੱਕ ਕਿਸੇ ਇਨਕੁਆਇਰੀ ਵਿੱਚ ਸ਼ਾਮਲ ਨਹੀਂ ਕੀਤਾ ਗਿਆ, ਕੁਝ ਨਹੀਂ ਕੀਤਾ ਗਿਆ। ਸਾਰੀਆਂ ਰਿਪੋਰਟਾਂ ਵਾਪਸ ਚਲੇ ਗਈਆਂ, ਕੇਸ ਸਾਰੀਆਂ ਕੰਪਲੇਂਟਾਂ ਦੇ ਕੋਈ ਵੀ ਕੰਪਲੇਂਟ ਦਾ ਅਸਰ ਨਹੀਂ ਹੈਗਾ।
ਮੇਰਾ ਨਾਮ ਗੌਤਮ ਸਰੀਨ ਹੈ ਜੀ। ਮੈਂ 7 Ajnala Road ਦਾ, 7 ਅਮਰ ਰੈਵਨਿਊ ਦਾ ਰਹਿਣ ਵਾਲਾ Ajnala Road ਤੇ।
ਹਾਂਜੀ, ਅੱਜ ਕੀ ਗੱਲ ਹੋਈ ਭਾਜੀ ਤੁਸੀਂ?
ਅੱਜ ਗੱਲ ਹੋਈ ਜੀ ਕਿ ਇਹ ਸਾਹਮਣੇ ਉੱਥੇ ਸਾਡੇ ਜਿਹੜੀ ਕਾਮਨ ਸੜਕ ਹੈਗੀ ਆ, ਉਹਦੇ ਉੱਤੇ ਉਹ ਬਣਾ ਰਹੇ ਸੀ, ਰੈਂਪ ਜਿਹਾ ਬਣਾਇਆ ਸੀਗਾ ਤੇ ਗੇਟ ਲਗਾਉਣ ਲੱਗੇ ਸੀ। ਜਾ ਕੇ ਰਿਕੁਐਸਟ ਕੀਤੀ ਮੈਂ ਤੇ ਬ੍ਰਦਰ ਨੇ ਕਿ ਜੀ ਇਹ ਜੋ ਕਰ ਰਹੇ ਹੋ ਗਲਤ ਹੈ, ਕਿ ਸਾਡਾ ਐਕਟਿਵਾ ਵਗੈਰਾ ਵੀ ਨਹੀਂ ਨਿਕਲਦਾ। ਤੇ ਉਹਨਾਂ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਤੇ ਮੈਂ ਅੰਦਰ ਜਾ ਕੇ ਆਪਣਾ ਐਕਟਿਵਾ ਲੈ ਕੇ ਆਇਆ ਕਿ ਮੈਂ ਉਹਨਾਂ ਨੂੰ ਵਿਖਾਵਾਂ ਕਿ ਜੀ ਇਹ ਗਲਤ ਹੈ, ਦੇਖੋ ਥੱਲੇ ਇੰਜਨ ਲੱਗ ਰਿਹਾ। ਤੇ ਇਹਨਾਂ ਨੇ ਮੈਨੂੰ, ਹਜੇ ਮੈਂ ਪਹੁੰਚਿਆ ਹੀ ਹਾਂ ਤਾਂ ਥੱਲੇ ਸੁੱਟਤਾ। ਉਹਦੇ ਬਾਅਦ ਇਹਨਾਂ ਨੇ ਕੁੱਟਣਾ ਚਾਲੂ ਕਰਤਾ।
ਪੂਰੀ ਗੁੰਡਾਗਰਦੀ ਨਾਲ?
ਪੂਰੀ ਗੁੰਡਾਗਰਦੀ ਕੀਤੀ ਹੈ ਜੀ। ਇਹ ਧਮਕੀ ਲਾਈ ਉਹਨਾਂ ਨੇ ਕਿ ਜੀ ਅਸੀਂ ਤੁਹਾਨੂੰ ਮਾਰ ਦੇਣਾ, ਛੱਡਣਾ ਨਹੀਂ, ਬਖਸ਼ਣਾ ਨਹੀਂ ਹੈ।
ਤੁਹਾਡੇ ਕਹਿਣ ਦਾ ਨਾਲ ਪਿਸਟਲਾਂ ਵਗੈਰਾ ਵੀ?
ਪਿਸਟਲ ਵਗੈਰਾ ਹੈ। ਉਹਨੇ ਕਿਹਾ ਜੀ ਮੇਰੇ ਕੋਲ ਪਿਸਟਲ ਹੈਗੀ, ਮੈਂ ਹੁਣੇ ਗੋਲੀ ਪਿਸਟਲ ਕੱਢ ਕੇ ਗੋਲੀ ਮਾਰ ਦਾਂਗਾ ਤੁਹਾਨੂੰ, ਮੈਂ ਨਹੀਂ ਬਖਸ਼ਣਾ ਤੁਹਾਨੂੰ। ਰੋਜ਼ ਦਾ ਕਹਿੰਦਾ ਮੈਂ ਸਿਆਪਾ ਨਿਬੇੜ ਦੇਣਾ ਤੁਹਾਡਾ।
ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ?
ਸਾਨੂੰ ਇਨਸਾਫ ਦਿੱਤਾ ਜਾਵੇ ਜੀ, ਪੁਲਿਸ ਸਾਨੂੰ ਇਨਸਾਫ ਦੇਵੇ ਤੇ ਇਹ ਹੁਣ ਸਾਡੀ ਪ੍ਰੋਟੈਕਸ਼ਨ ਕੀਤੀ ਜਾਵੇ। ਕਿ ਸਾਨੂੰ ਡਰ ਲੱਗਦਾ।
ਤੁਹਾਨੂੰ ਲੱਗਦਾ ਪੁਲਿਸ ਦੇ ਵਿੱਚ ਰਹਿ ਕੇ ਤੇ ਤੁਹਾਡਾ ਤਾਂ ਨਹੀਂ ਸੁਣਵਾਈ ਹੋਈ ਜਾਂਦੀ, ਤੁਹਾਨੂੰ ਲੱਗਦਾ ਨਹੀਂ?
ਬਿਲਕੁਲ ਸਹੀ ਗੱਲ ਹੈ ਜੀ, ਕਿਉਂਕਿ ਇਹ ਪੁਲਿਸ ਦੇ ਵਿੱਚ ਰਿਹਾ ਮੁਲਾਜ਼ਮ ਤੇ ਇਹਨੇ ਰਿਸ਼ਵਤਾਂ ਲਈਆਂ ਤੇ ਮੋਟੀਆਂ ਹੀ ਲਈਆਂ, ਮਾੜੀ ਮੋਟੀ ਨਹੀਂ ਲਈ, ਤਾਈਓ ਉਹਦਾ ਨਾਮ ਅਮਰਜੀਤ ਸਿੰਘ ਟੋਕਾ ਰੱਖਿਆ ਗਿਆ।
ਅਗਰ ਤੁਹਾਡੀ ਸੁਣਵਾਈ ਨਾ ਹੁੰਦੀ ਤਾਂ ਅਗਲਾ ਤੁਹਾਡਾ ਸਟੈਪ ਕੀ ਹੋਏਗਾ ਜੀ?
ਫਿਰ ਅਸੀਂ ਧਰਨਾ ਦੇਵਾਂਗੇ ਜੀ।
ਮਰਨ ਦੇ
ਮਰਨ ਦੇ ਹੋਰ ਕੀ ਰਹਿ ਗਿਆ?
ਸਾਡੇ ਕੋਲ ਜੀ?
ਜਾਂ ਫਿਰ ਮਰ ਜਾਈਏ।
ਇਹ ਦੇਖੋ ਜੀ।
ਇੱਕ ਮਸਲਾ ਆਇਆ ਤੁਹਾਡੇ ਕੋਲ, ਇਹ ਦਰਖਾਸਤ ਆਈ ਇੱਕ ਮੈਸ ਦੇ ਲਾਗੋਂ ਏਅਰਪੋਰਟ ਰੋਡ ਤੋਂ, ਉਹਦਾ ਕੀ ਮਸਲਾ ਕੀ ਹੈ?
ਜੀ। ਇਹਨਾਂ ਦੇ ਪੁਰਾਣੇ ਕੋਰਟ ਕੇਸ ਚੱਲਦੇ ਆ, ਉਸ ਸੰਬੰਧੀ ਇਹਨਾਂ ਦਾ ਅੱਜ ਕੋਈ ਲੜਾਈ ਝਗੜਾ ਹੋਇਆ। ਪਾਰਟੀ ਨੇ ਹੁਣ ਮੈਡੀਕਲ ਕਰਾਇਆ, ਜੋ MLR report ਆਊਗੀ ਉਸ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਤੇ ਇਹਨਾਂ ਵੱਲੋਂ ਸਰ ਕਿਹਾ ਜਾ ਰਿਹਾ ਵੀ ਸਾਡੇ ਘਰ ਦੀਆਂ ਜਿਹੜੀਆਂ ਲੇਡੀਜ਼ ਹੈਗੀਆਂ ਸੀ, ਉਹਨਾਂ ਤੇ ਵੀ ਹੱਥ ਚੁੱਕਿਆ ਗਿਆ ਗਾ।
ਜੋ ਵੈਰੀਫਾਈ ਕਰ ਰਹੇ ਹਾਂ, ਹਜੇ ਹੁਣੇ ਕੰਪਲੇਂਟ ਦਿੱਤੀ ਹੈ, ਉਹ ਵੈਰੀਫਾਈ ਕਰ ਲਾਂਗੇ ਜਿਵੇਂ।
ਕੋਈ ਸੱਟ ਫੇਟ ਵੀ ਕਹਿੰਦੇ ਦੋ ਤਿੰਨ ਮੈਂਬਰਾਂ ਚਾਰ ਨੂੰ ਲੱਗੀ।
ਉਹ ਫਿਰ ਜੋ MLR ਮੁਤਾਬਕ ਆਊਗਾ ਅਸੀਂ ਕਾਰਵਾਈ ਕਰਦੇ
ਹਾਂ ਸਰ, ਤੇ ਫਿਰ ਮਾਮਲਾ ਜਿਹੜਾ ਇਹ ਸਾਹਮਣੇ ਆਇਆ, ਇਹਦੇ 'ਚ ਜਿਹੜੀ ਪੂਰੀ ਗੱਲਬਾਤ ਜਿਹੜੀ ਜੇ ਤੁਹਾਡੇ ਸਾਹਮਣੇ ਆਉਂਦੀ ਹੈ ਤਾਂ ਕੀ ਕਾਰਵਾਈ ਕੀਤੀ ਜਾਏਗੀ?
ਹਾਂ। ਵੈਰੀਫਾਈ ਕਰਕੇ ਜਿਹਦੇ ਵੀ ਖਿਲਾਫ ਕੋਈ ਬਣਦੀ ਕਾਰਵਾਈ ਹੋਊਗੀ ਉਹ ਅਮਲ 'ਚ ਲਿਆਂਦੀ ਜਾਊਗੀ।
ਠੀਕ ਹੈ।